ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਜੀ ਆਪ ਸਭ ਦੇ? ਤੇ ਅੱਜ ਆਪਾਂ ਇੱਕ ਵਿਸ਼ੇ ਤੇ ਗੱਲ ਕਰਨੀ ਆ, ਜੋ 27 ਤਰੀਕ ਨੂੰ ਪੰਜਾਬ 'ਚ ਇਹ ਸਟੂਲਿਆਂ ਦੀ ਪਰੇਡ ਹੋ ਰਹੀ ਆ, ਤੇ ਆਪਾਂ ਇੰਗਲਿਸ਼ ਕੀ ਕਹਿ ਦਿੰਦੇ ਆ ਇਹਨਾਂ ਦੀ ਪਰੇਡ, ਇਹਦੇ ਬਾਰੇ ਗੱਲ ਕਰਨੀ ਸੀ। ਇਹ ਇੱਕ ਬਹੁਤ ਤਕੜਾ ਪਲਾਨ ਆ ਪੰਜਾਬ ਨੂੰ ਬਦਨਾਮ ਕਰਨ ਦਾ। ਪਹਿਲਾਂ ਪੰਜਾਬ ਨੂੰ ਨਸ਼ਿਆਂ 'ਚ ਬਦਨਾਮ ਕਰਿਆ ਗਿਆ, ਨਸ਼ੇ, ਜਦ ਕਿ ਮਨਾਲੀ ਡੈਮ ਸਾਰਿਆਂ ਨੂੰ ਪਤਾ ਵੀ ਕਿੰਨਾ ਗਾਂਜਾ, ਸੁਲਫਾ ਉੱਥੇ ਮਨੀਲਾ ਪਿੰਡ ਆ ਜਿਹੜਾ, ਉੱਥੇ ਖੇਤੀ ਹੁੰਦੀ ਆ ਤੇ ਵਿਦੇਸ਼ੋਂ ਗੋਰੇ ਉੱਥੇ ਆਉਂਦੇ ਨੇ ਤੇ ਉੱਥੇ ਰਹਿੰਦੇ ਨੇ। ਉਸ ਟਾਈਮ ਪੂਰਾ ਨਸ਼ੇ ਲਈ ਉਹ ਏਰੀਆ ਬਦਨਾਮ ਆ ਹਿਮਾਚਲ, ਪਰ ਕਦੇ ਉਹਦੇ ਤੇ ਨਾ ਕੋਈ ਫਿਲਮ ਬਣੀ ਆ। ਇਹ ਸਿਰਫ ਫਿਲਮ ਵੀ ਪੰਜਾਬ ਲਈ ਬਣੀ। ਦੂਜੀ ਗੱਲ ਆ, ਤੁਸੀਂ ਹੁਣ ਦੇਖੋ, ਕੁਝ ਕੁ ਦਿਨ ਪਹਿਲਾਂ ਇੱਕ ਵੀਡੀਓ ਚੱਲ ਰਹੀ ਸੀ ਬਈ RSS ਦੇ ਸੰਘ 'ਚ ਸਿੱਖ ਨੌਜਵਾਨਾਂ ਦੀ ਭਰਤੀ, ਖੁੱਲ੍ਹੇ ਦਾੜ੍ਹੇ, ਕਈਆਂ ਦੇ ਦਾੜ੍ਹੀਆਂ ਬੰਨ੍ਹੀਆਂ ਹੋਈਆਂ ਤੀਆਂ, ਪੱਗਾਂ ਬੰਨ੍ਹੀਆਂ ਹੋਈਆਂ, ਪਟਕੇ। ਇਹ ਬਹੁਤ ਤਕੜਾ ਇੱਕ ਪਲਾਨ ਤਾ, ਜਿਹਨੂੰ ਉਹ ਅੰਜਾਮ ਦੇਣ ਦੀ ਚੱਕਰ 'ਚ ਫਿਰਦੇ ਨੇ। ਹੁਣ ਉਹੀ ਕੋਸ਼ਿਸ਼ ਉਹ ਕਰ ਰਹੇ ਨੇ ਪੰਜਾਬ 'ਚ ਇਹ gay ਰੈਲੀ। ਦੇਖਿਆ ਜਾਵੇ ਤਾਂ gay ਰੈਲੀ ਚੰਡੀਗੜ੍ਹ ਵੀ ਹੋ ਸਕਦੀ ਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵੀ, ਸਾਂਝੀ ਰਾਜਧਾਨੀ ਆ, ਪਰ ਅੰਮ੍ਰਿਤਸਰ ਸਾਹਿਬ ਸ਼ਹਿਰ 'ਚ ਹੀ ਕਿਉਂ? ਉਹ ਸ਼ਹਿਰ ਜਿਹੜਾ ਇੱਕ ਪਵਿੱਤਰ ਦਰਜਾ ਰੱਖਦਾ ਪੂਰੀ ਦੁਨੀਆ ਲਈ, ਸਿੱਖਾਂ ਲਈ ਤਾਂ ਹੈਗਾ ਹੀ ਆ, ਪੂਰੀ ਦੁਨੀਆ ਦੇ ਸਾਰੇ ਸ਼ਰਧਾਲੂ ਉੱਥੇ ਆਉਂਦੇ ਨੇ। ਇਸ ਲਈ ਇਹ ਚੀਜ਼ ਇੱਕ ਖਾਸ ਬਣ ਜਾਂਦੀ ਆ। ਇੱਕ ਅੰਮ੍ਰਿਤਸਰ ਦੀ ਉਹ ਧਰਤੀ ਜਿੱਥੋਂ ਹਮੇਸ਼ਾ ਯੋਧੇ ਪੈਦਾ ਹੁੰਦੇ ਰਹੇ, ਹਮੇਸ਼ਾ ਜ਼ੁਲਮ ਨੂੰ ਟਾਕਰਾ ਦੇਣ ਲਈ ਹਰਿਮੰਦਰ ਸਾਹਿਬ ਤੋਂ ਹੀ ਨੀਂਹ ਰੱਖੀ ਗਈ ਹੈ। ਜਦ ਵੀ ਕਦੇ ਦੁਨੀਆ ਤੇ ਕੋਈ ਜ਼ੁਲਮ ਹੁੰਦਾ ਰਿਹਾ ਹੈ, ਖਾਸ ਕਰਕੇ ਆਪਾਂ ਭਾਰਤ ਦੀ ਉਹ ਗੱਲ ਕਰ ਲਈਏ, ਭਾਰਤ ਦੇ ਏਰੀਆ 'ਚ ਕਦੇ ਵੀ ਕੋਈ ਸਰਕਾਰਾਂ ਵੱਲੋਂ, ਕੋਈ ਪਹਿਲੇ ਟਾਈਮਾਂ ਤੋਂ ਮਹਾਰਾਜਾ ਮੁਗਲਾਂ ਵੱਲੋਂ ਜ਼ੁਲਮ ਹੋਏ, ਉਹਦੇ ਲਈ ਜੋ ਵੀ ਯੋਧੇ ਪੈਦਾ ਹੋਏ, ਉਹ ਸਾਰੇ ਦਰਬਾਰ ਸਾਹਿਬ ਦੀ ਕਿਰਪਾ ਨਾਲ ਹੀ ਉੱਥੋਂ ਹੀ ਸਾਰੇ ਸੰਘਰਸ਼ ਵਿੱਢੇ ਗਏ। ਇਸ ਲਈ ਇਹ ਚੀਜ਼ ਬਹੁਤ ਬੜੀ ਖਾਸ ਧਿਆਨ ਦੇਣ ਯੋਗ ਆ ਕਿ ਇਹ ਰੈਲੀ ਕਿਉਂ ਕਰ ਰਹੇ ਨੇ। ਦੂਜੀ ਗੱਲ, ਸਰਕਾਰਾਂ ਇਹਨੂੰ ਕਾਹਤੇ ਨਹੀਂ ਰੋਕ ਰਹੀਆਂ ਬਈ ਇਸ ਰੈਲੀ ਨੂੰ? ਨਾ ਕੋਈ ਸੰਸਥਾ ਇਹਦਾ ਕੋਈ ਵਿਰੋਧ ਕਰ ਰਹੀ ਆ, ਸਿਰਫ ਆਪਣੇ ਸਿੰਘ ਅਕਾਲੀ ਜਥੇ ਕੁਝ ਕੁ ਨੇ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਨੇ। ਜੇ ਹੁਣ ਕੱਲ੍ਹ ਨੂੰ ਕੋਈ ਪੰਜਾਬ ਦੇ ਲੋਕ ਉੱਠ ਕੇ ਇਹਦੇ ਵਿਰੋਧ ਲਈ ਇਹਨਾਂ ਜਾਣਗੇ, ਉਹਨਾਂ ਨੂੰ ਫਿਰ ਅੱਤਵਾਦੀ ਕਿਹਾ ਜਾਊਗਾ, ਪੁਲਿਸ ਉਹਨਾਂ ਪਰ ਲਾਠੀ ਚਾਰਜ ਕਰੂਗੀ। ਇਹੀ ਸਰਕਾਰਾਂ ਦੀਆਂ ਨੀਤੀਆਂ ਨੇ। ਤੇ ਸਰਕਾਰਾਂ ਨੂੰ ਇਹਨਾਂ ਜਿਹੇ ਬੰਦਿਆਂ ਦੀ ਲੋੜ ਆ। ਸਰਕਾਰ ਲਈ ਜਿੰਨੇ ਮਰਜ਼ੀ ਇਹਨਾਂ ਜਿਹੇ ਗੇ ਬਣਨ, ਸਰਕਾਰਾਂ ਨੂੰ ਸਮਾਂ ਦੇ ਫਾਇਦਾ ਹੀ ਆ। ਜਿਹੜਾ ਗੇ ਬਣ ਗਿਆ, ਉਹਦੀ ਅਣਖ ਮਰ ਗਈ। ਉਹਨਾਂ ਨੂੰ ਪਤਾ ਹੈ ਵੀ ਜਿਹੜੇ 'ਚ ਅਣਖ ਹੋਊਗੀ, ਉਹੀ ਹਮੇਸ਼ਾ ਵਿਰੋਧ ਕਰੂਗਾ ਜ਼ੁਲਮ ਦਾ, ਅਨਿਆਏ ਦੇ ਖਿਲਾਫ ਹਮੇਸ਼ਾ ਉਹੀ ਬੰਦਾ ਖੜੂਗਾ ਜਿਹਦੇ ਵਿੱਚ ਅਣਖ ਹੋਊਗੀ। ਇਹਨਾਂ 'ਚ ਅਣਖ ਮਰ ਚੁੱਕੀ ਹੁੰਦੀ ਹੈ ਇਹਨਾਂ ਦੀ, ਇਸ ਲਈ ਇਹ ਕਿਸੇ ਦਾ ਵਿਰੋਧ ਨਹੀਂ ਕਰ ਸਕਦੇ ਕਦੇ ਵੀ ਗਲਤ ਕੰਮ ਦਾ। ਜੋ ਗਲਤ ਹੋ ਰਿਹਾ ਹੈ, ਉਹਦਾ ਇਹ ਕਦੇ ਵਿਰੋਧ ਨਹੀਂ ਕਰਨਗੇ। ਇਸ ਲਈ ਸਰਕਾਰਾਂ ਲਈ ਤਾਂ ਇਹ ਬਹੁਤ ਵਧੀਆ ਨੇ। ਤੇ ਹੁਣ ਆਪਾਂ ਨੂੰ ਸੋਚਣਾ ਚਾਹੀਦਾ ਸਾਰਿਆਂ ਨੂੰ। ਹਾਂ, ਇਹ ਨਹੀਂ ਕਹਿੰਦੇ ਆਪਾਂ ਇਹਨਾਂ ਦੀ ਬਈ ਚਲੋ ਗੇ ਹੈਗੇ ਨੇ, ਦੁਨੀਆ 'ਚ ਵੀ ਗੇ ਹੈਗੇ ਨੇ, ਤੇ ਪਰ ਜੋ ਸ਼ਹਿਰ ਦਰਬਾਰ ਸਾਹਿਬ ਆ, ਅੰਮ੍ਰਿਤਸਰ ਸਾਹਿਬ, ਉੱਥੇ ਸਭ ਕੁਝ ਕਰਨਾ ਠੀਕ ਨਹੀਂ, ਨਾ ਅਸੀਂ ਇਹ ਕੁਝ ਹੋਣ ਦੇਣਾ।
ਪੂਰਾ ਇੰਡੀਆ ਪਿਆ, ਜਿੱਥੇ ਮਰਜ਼ੀ ਰੈਲੀ ਕਰ ਲੈਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਜੋ ਮੇਲੇ ਲਾਉਣੇ ਨੇ ਇਹਨਾਂ ਨੇ, ਆਪਣਾ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਕਰਨਾ, ਕਿਤੇ ਮਰਜ਼ੀ ਕਰਨ, ਪਰ ਅੰਮ੍ਰਿਤਸਰ ਦੀ ਹੱਦ ਵਿੱਚ ਨਹੀਂ। ਇਹ ਗੁਰੂਆਂ ਪੀਰਾਂ ਦੀ ਤੇ ਯੋਧਿਆਂ ਦੀ ਧਰਤੀ ਆ, ਇੱਥੇ ਅਸੀਂ ਇਹ ਸਭ ਕੁਝ ਨਹੀਂ ਹੋਣ ਦਿੰਦੇ। ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਜੋ ਪੰਜਾਬ ਨਾਲ ਸੰਬੰਧ ਰੱਖਦੇ ਨੇ, ਚਾਹੇ ਕੋਈ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਕੋਈ ਵੀ ਧਰਮ ਦਾ, ਧਰਮ ਸਾਰਿਆਂ ਲਈ ਮਾਇਨੇ ਰੱਖਦਾ। ਦਰਬਾਰ ਸਾਹਿਬ ਸਾਰਿਆਂ ਦਾ ਸਾਂਝਾ ਧਾਰਮਿਕ ਸਥਾਨ ਆ। ਅੰਮ੍ਰਿਤਸਰ ਸ਼ਹਿਰ ਗੁਰੂ ਦੀ ਨਗਰੀ, ਇਸ ਲਈ ਇੱਥੇ ਇਹ ਸਭ ਕੁਝ ਨਹੀਂ ਹੋਣ ਦੇਵਾਂਗੇ। ਇਹਦੇ ਨਤੀਜੇ ਬਹੁਤ ਜਾਣਗੇ ਕਿ ਪੱਗਾਂ ਵਾਲੇ, ਜਿਵੇਂ ਹੁਣ ਉਹ 'ਚ ਵੀਡੀਓਆਂ 'ਚ ਕਈਆਂ 'ਚ ਦਿਖਾਇਆ ਜਾ ਰਿਹਾ ਵੀ ਪੱਗਾਂ ਵਾਲੇ ਨੱਚ ਰਹੇ ਨੇ, ਗੇ ਨੇ, ਦਾੜ੍ਹੇ ਖੁੱਲ੍ਹੇ ਛੱਡੇ ਵੇ ਨੇ। ਤੇ ਜਿਹੜੀ ਉਹ ਮੈਂ ਗੱਲ ਕਰ ਰਿਹਾ ਤਾ ਨਾ, ਵੀਡੀਓ RSS ਵਾਲਿਆਂ ਦੇ ਚੈਨਲ 'ਤੇ ਆਈ ਤੀ, ਉਹ ਤੋਂ ਲੱਗ ਰਿਹਾ ਉਹ 'ਚ ਵੀ ਕੁਝ ਨੌਜਵਾਨਾਂ ਨੂੰ ਪੱਗਾਂ ਬਣਾ ਕੇ ਸਿੱਖਾਂ ਦੇ ਰੂਪ 'ਚ ਪੇਸ਼ ਕੀਤਾ ਜਾ ਰਿਹਾ। ਤੇ ਇਹ ਪਲਾਨ ਪੂਰੀ ਤਰ੍ਹਾਂ ਪੰਜਾਬ 'ਚ ਅੱਗ ਲਾਉਣ ਨੂੰ ਫਿਰਦੇ ਨੇ। ਇਸ ਲਈ ਇਹ ਚੀਜ਼ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਂ ਬੇਨਤੀ ਕਰਦਾ, ਇਸ ਚੀਜ਼ ਦਾ ਵੱਧ ਤੋਂ ਵੱਧ ਵਿਰੋਧ ਕਰੋ ਸਾਰੇ, ਤੇ ਸਾਰੇ ਪੰਜਾਬੀ ਇਕੱਠੇ ਹੋ ਜਾਓ। ਓਕੇ ਜੀ, ਜੇ ਕੋਈ ਗਲਤੀ ਹੋਈ ਹੋਵੇ, ਮਾਫ਼ ਕਰਨਾ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।